ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi. ਮੈਂ ਹਾਂ ਤੁਹਾਡੇ ਨਾਲ ਸਿਮਿਤ ਅਲੀਵਾਲ, ਲੈ ਕੇ ਹਾਜ਼ਰ ਹਾਂ ਖਬਰਾਂ ਦਾ ਬੁਲੇਟਿਨ। ਪਰ ਪਹਿਲਾਂ ਨਜ਼ਰ ਮਾਰਦੇ ਹਾਂ ਕੁਝ ਖਾਸ ਸੁਰਖੀਆਂ ਤੇ। ਹੜ੍ਹ ਪੀੜਤਾਂ ਲਈ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਉਪਰਾਲਾ, ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਭੇਜੇ ਪਸ਼ੂ ਚਾਰੇ ਦੇ 15 ਟਰੱਕ। ਕਿਹਾ, ਜਿੱਥੇ ਫੇਲ ਰਹੀ ਸਰਕਾਰ ਉੱਥੇ ਅਕਾਲੀ ਦਲ ਖੁੱਲੇ ਦਿਲ ਨਾਲ ਕਰ ਰਿਹਾ ਲੋਕਾਂ ਦੀ ਸਹਾਇਤਾ। ਭਾਰਤ ਨੇ ਨੌਵੀਂ ਵਾਰ ਏਸ਼ੀਆ ਕ੍ਰਿਕਟ ਕੱਪ ਤੇ ਕੀਤਾ ਕਬਜ਼ਾ, ਪਾਕਿਸਤਾਨ ਨੂੰ 5 ਵਿਕਟਾਂ ਨਾਲ ਹਰਾ ਕੇ ਖਿਤਾਬ ਕੀਤਾ ਆਪਣੇ ਨਾਂ। ਪੰਜਾਬ ਪੁਲਿਸ ਨੇ ਸੰਗਠਿਤ ਅਪਰਾਧ ਤੇ ਗੈਂਗਸਟਰਾਂ ਤੇ ਕਰੇਗੀ ਕੰਟਰੋਲ, ਵਿਸ਼ੇਸ਼ ਹੈਲਪਲਾਈਨ ਲਾਂਚ, ਡੀਜੀਪੀ ਗੌਰਵ ਯਾਦਵ ਨੇ ਸਾਂਝੀ ਕੀਤੀ ਜਾਣਕਾਰੀ। ਅਮਰੀਕਾ ਦੇ ਮਿਸ਼ੀਗਨ 'ਚ ਗੋਲੀਬਾਰੀ, ਕਈ ਲੋਕ ਹੋਏ ਜ਼ਖਮੀ, ਪੁਲਿਸ ਮੁਤਾਬਕ ਮਾਰਿਆ ਗਿਆ ਹਮਲਾਵਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਅੱਜ ਪੰਜਾਬ ਸਰਕਾਰ ਦੇ ਵੱਲੋਂ ਬੁਲਾਏ ਗਏ ਵਿਸ਼ੇਸ਼ ਹੜ੍ਹਾਂ ਨਾਲ ਸੰਬੰਧਿਤ ਸੈਸ਼ਨ ਦਾ ਆਖਰੀ ਦਿਨ ਹੈ। ਇਸ ਸੈਸ਼ਨ ਦੌਰਾਨ ਜਾਣਕਾਰੀ ਮੁਤਾਬਕ 6 ਬਿੱਲ ਪਾਸ ਕੀਤੇ ਜਾਣਗੇ। ਇਸ ਤੋਂ ਇਲਾਵਾ ਪੰਜਾਬ ਦੇ ਪੁਨਰਵਾਸ ਨਾਲ ਸੰਬੰਧਿਤ ਇੱਕ ਪ੍ਰਸਤਾਵ ਤੇ ਚਰਚਾ ਕੀਤੀ ਜਾਏਗੀ ਅਤੇ VOTING ਕੀਤੀ ਜਾਵੇਗੀ। ਦੂਜੇ ਪਾਸੇ ਭਾਜਪਾ ਇਸ ਸੈਸ਼ਨ ਤੋਂ ਦੂਰੀ ਬਣਾ ਰਿਹਾ ਹੈ ਤੇ ਭਾਜਪਾ ਚੰਡੀਗੜ੍ਹ ਵਿੱਚ ਜਨਤਾ ਦੀ ਵਿਧਾਨ ਸਭਾ ਲਗਾ ਰਿਹਾ ਹੈ।
ਅੱਜ ਪੰਜਾਬ ਸਰਕਾਰ ਵੱਲੋਂ ਬੁਲਾਏ ਗਏ ਵਿਸ਼ੇਸ਼ ਹੜ੍ਹਾਂ ਨਾਲ ਸੰਬੰਧਿਤ ਸੈਸ਼ਨ ਦਾ ਦੂਜਾ ਦਿਨ ਹੈ ਤੇ ਆਖਰੀ ਦਿਨ ਵੀ ਹੈ। ਇਸ ਸੈਸ਼ਨ ਦੇ ਦੌਰਾਨ ਲਗਭਗ 6 ਬਿੱਲ ਪਾਸ ਕੀਤੇ ਜਾ ਸਕਦੇ ਨੇ। ਇਸ ਤੋਂ ਇਲਾਵਾ ਪੰਜਾਬ ਦੇ ਪੁਨਰਵਾਸ ਨਾਲ ਸੰਬੰਧਿਤ ਇੱਕ ਪ੍ਰਸਤਾਵ ਤੇ ਚਰਚਾ ਕੀਤੀ ਜਾਵੇਗੀ ਤੇ VOTING ਵੀ ਹੋ ਸਕਦੀ ਹੈ। ਇਹ ਮਤਾ ਕੇਂਦਰ ਦੀ ਭਾਜਪਾ ਸਰਕਾਰ ਦੇ ਖਿਲਾਫ ਹੈ। ਭਾਜਪਾ ਇਸ ਸੈਸ਼ਨ ਤੋਂ ਦੂਰ ਰਹੀ ਹੈ। ਭਾਜਪਾ ਵੀ ਅੱਜ ਚੰਡੀਗੜ੍ਹ ਦੇ ਵਿੱਚ ਜਨਤਾ ਦੀ ਵਿਧਾਨ ਸਭਾ ਲਗਾਉਣ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਸੈਸ਼ਨ ਦੀ ਸ਼ੁਰੂਆਤ ਦੇ ਵਿੱਚ ਵਿੱਤੀ ਸਾਲ 2023-24 ਦੀਆਂ ਪ੍ਰਾਪਤੀਆਂ ਅਤੇ ਖਰਚੇ, ਪੰਜਾਬ ਵਿੱਤੀ ਜ਼ਿੰਮੇਵਾਰੀ ਅਤੇ ਬਜਟ ਪ੍ਰਬੰਧਨ ਐਕਟ 2003 ਦੀ ਧਾਰਾ 6 ਬ੍ਰੈਕਟ ਦੇ ਵਿੱਚ 1 ਦੇ ਤਹਿਤ ਪੇਸ਼ ਕੀਤੇ ਜਾਣਗੇ। ਇਸ ਦੀ ਤੁਲਨਾ ਪਿਛਲੇ ਵਿੱਤੀ ਸਾਲ 2022-23 ਦੇ ਨਾਲ ਕੀਤੀ ਜਾਵੇਗੀ ਤੇ ਸਦਨ 'ਚ ਪੇਸ਼ ਕੀਤੀ ਜਾਏਗੀ। ਇਸ ਤੋਂ ਬਾਅਦ ਪੰਜਾਬ ਦੇ ਪੁਨਰਵਾਸ ਦੇ ਉੱਤੇ ਚਰਚਾ ਹੋਵੇਗੀ। ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਕੀਤੀ ਹੈ, ਜਿਸ ਨੂੰ 1988 ਤੋਂ ਬਾਅਦ ਸਭ ਤੋਂ ਭਿਆਨਕ ਮੰਨਿਆ ਜਾ ਰਿਹਾ ਹੈ। ਹੜ੍ਹਾਂ ਨੇ 20 ਲੱਖ ਤੋਂ ਵੱਧ ਲੋਕਾਂ ਨੂੰ ਪ੍ਰਭਾਵਿਤ ਕੀਤਾ ਹੈ। ਹਜ਼ਾਰਾਂ ਏਕੜ ਫਸਲ ਤਬਾਹ ਹੋਈ ਹੈ, ਪਸ਼ੂਆਂ ਦਾ ਨੁਕਸਾਨ ਹੋਇਆ ਹੈ ਤੇ ਮਹੱਤਵਪੂਰਨ ਬੁਨਿਆਦੀ ਢਾਂਚੇ ਨੂੰ ਨੁਕਸਾਨ ਪਹੁੰਚਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਸਰਕਾਰ ਤੋਂ ਘੱਟੋ-ਘੱਟ 20,000 ਕਰੋੜ ਰੁਪਏ ਦੇ ਰਾਹਤ ਪੈਕੇਜ ਦੀ ਮੰਗ ਕੀਤੀ ਹੈ। ਹਾਲਾਂਕਿ ਪੰਜਾਬ ਨੂੰ ਅਜੇ ਤੱਕ ਕੇਂਦਰ ਸਰਕਾਰ ਦੁਆਰਾ ਵਾਅਦਾ ਕੀਤੇ ਗਏ 1600 ਕਰੋੜ ਰੁਪਏ ਪ੍ਰਾਪਤ ਨਹੀਂ ਹੋਏ। ਪ੍ਰਧਾਨ ਮੰਤਰੀ ਦਫ਼ਤਰ ਨੇ ਮੁੱਖ ਮੰਤਰੀ ਨਾਲ ਮੁਲਾਕਾਤ ਦੀ ਬੇਨਤੀ ਨੂੰ ਵੀ ਠੁਕਰਾ ਦਿੱਤਾ ਹੈ। ਹਾਲਾਂਕਿ ਸੈਸ਼ਨ 26 ਤੋਂ ਲੈ ਕੇ 29 ਸਤੰਬਰ ਤੱਕ ਸੱਦਿਆ ਗਿਆ ਸੀ, ਪਰ ਇਹ ਦੋ ਰੋਜ਼ਾ ਹੀ ਹੁੰਦਾ ਨਜ਼ਰ ਆ ਰਿਹਾ ਹੈ। ਕਾਰਨ ਇਹ ਕਿ ਪਹਿਲੇ ਦਿਨ ਸਦਨ ਦੀ ਕਾਰਵਾਈ ਹੋਈ, ਉਸ ਤੋਂ ਬਾਅਦ ਦੇ ਵਿੱਚ ਸ਼ਨੀਚਰਵਾਰ ਅਤੇ ਐਤਵਾਰ ਆਇਆ ਤੇ ਹੁਣ ਸੋਮਵਾਰ ਨੂੰ ਇੱਕ ਵਾਰ ਫਿਰ ਸਦਨ ਦੀ ਕਾਰਵਾਈ ਸ਼ੁਰੂ ਹੋਵੇਗੀ। ਇਸ ਦੌਰਾਨ ਕਾਂਗਰਸ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਤੇ ਸਦਨ ਦੇ ਵਿੱਚ ਹੰਗਾਮਾ ਵੀ ਹੁੰਦਾ ਨਜ਼ਰ ਆਇਆ।
ਹੁਣ ਦੇਖਣਾ ਹੋਵੇਗਾ ਕਿਹੜੇ-ਕਿਹੜੇ ਬਿੱਲਾਂ ਦੇ ਉੱਤੇ ਮੋਹਰ ਲੱਗਦੀ ਹੈ।
ਭਾਰਤ ਨੇ ਨੌਵੀਂ ਵਾਰ ਏਸ਼ੀਆਈ ਕ੍ਰਿਕਟ ਕੱਪ ਤੇ ਕਾਬਜ਼ ਹੋਇਆ। ਭਾਰਤ ਨੇ ਦੁਬਈ 'ਚ ਖੇਡੇ ਗਏ ਫਾਈਨਲ ਮੈਚ ਦੇ ਵਿੱਚ ਪਾਕਿਸਤਾਨ ਨੂੰ 5 ਵਿਕਟਾਂ ਦੇ ਨਾਲ ਹਰਾ ਕੇ ਖਿਤਾਬ ਆਪਣੇ ਨਾਂ ਕੀਤਾ। ਪਾਕਿਸਤਾਨ ਦੀ ਟੀਮ ਪਹਿਲਾਂ ਬੱਲੇਬਾਜ਼ੀ ਕਰਦਿਆਂ 9.1 ਓਵਰਾਂ ਵਿੱਚ 146 ਦੌੜਾਂ ਬਣਾ ਕੇ ਆਊਟ ਹੋ ਗਈ। ਜਵਾਬ ਵਿੱਚ ਭਾਰਤ ਨੇ 9.4 ਓਵਰਾਂ ਦੇ ਵਿੱਚ 5 ਵਿਕਟਾਂ ਦੇ ਨੁਕਸਾਨ ਦੇ ਨਾਲ 150 ਦੌੜਾਂ ਬਣਾ ਕੇ ਮੈਚ ਜਿੱਤ ਲਿਆ।
ਭਾਰਤ ਨੇ 9ਵੀਂ ਵਾਰ ਏਸ਼ੀਆਈ ਕੱਪ ਆਪਣੇ ਨਾਮ ਕੀਤਾ ਹੈ। ਭਾਰਤ ਨੇ ਦੁਬਈ 'ਚ ਖੇਡੇ ਗਏ ਫਾਈਨਲ ਮੁਕਾਬਲੇ ਦੇ ਵਿੱਚ ਪਾਕਿਸਤਾਨ ਨੂੰ 5 ਵਿਕਟਾਂ ਦੇ ਨਾਲ ਹਰਾਇਆ ਹੈ। ਦੁਨੀਆ ਭਰ ਦੇ ਮੀਡੀਆ ਤੇ ਸੋਸ਼ਲ ਮੀਡੀਆ ਦੇ ਉੱਤੇ ਹੁਣ ਇਹ ਚਰਚਾ ਚੱਲ ਰਹੀ ਹੈ ਕਿ ਭਾਰਤ ਨੇ ਪਾਕਿਸਤਾਨ ਤੋਂ ਕ੍ਰਿਕਟ ਦੀ ਜੰਗ ਵੀ ਜਿੱਤ ਲਈ ਹੈ। ਤੁਹਾਨੂੰ ਯਾਦ ਹੀ ਹੋਵੇਗਾ ਕਿ 7 ਤੋਂ ਲੈ ਕੇ 10 ਮਈ ਤੱਕ ਚੱਲੇ ਆਪਰੇਸ਼ਨ ਸੰਦੂਰ ਦੌਰਾਨ ਵੀ ਭਾਰਤ ਨੇ ਪਾਕਿਸਤਾਨ ਨੂੰ ਧੂੜ ਚਟਾਈ ਸੀ। ਏਸ਼ੀਆ ਕੱਪ ਦੇ ਫਾਈਨਲ ਮੁਕਾਬਲੇ ਦੇ ਵਿੱਚ ਪਾਕਿਸਤਾਨ ਦੀ ਟੀਮ ਪਹਿਲਾਂ ਬੱਲੇਬਾਜ਼ੀ ਕਰਦਿਆਂ 19.1 ਓਵਰਾਂ ਦੇ ਵਿੱਚ 146 ਦੌੜਾਂ ਬਣਾ ਕੇ ਆਊਟ ਹੋ ਗਈ। ਜਵਾਬ 'ਚ ਭਾਰਤ ਨੇ 19.4 ਓਵਰਾਂ ਵਿੱਚ 5 ਵਿਕਟਾਂ ਦੇ ਨੁਕਸਾਨ ਨਾਲ 150 ਦੌੜਾਂ ਬਣਾ ਕੇ ਮੈਚ ਜਿੱਤ ਲਿਆ। ਭਾਰਤ ਵੱਲੋਂ ਤਿਲਕ ਵਰਮਾ ਨੇ ਸ਼ਾਨਦਾਰ ਪਾਰੀ ਖੇਡੀ। ਉਸਨੇ 53 ਗੇਂਦਾਂ ਦੇ ਵਿੱਚ 69 ਦੌੜਾਂ ਬਣਾਈਆਂ ਤੇ ਉਹ ਆਊਟ ਨਹੀਂ ਹੋਏ, ਜਦਕਿ ਸੰਜੂ ਸੈਮਸਨ ਨੇ ਤਦ 21 ਗੇਂਦਾਂ ਵਿੱਚ 24 ਤੇ ਸ਼ਿਵਮ ਦੁਬੇ ਨੇ 22 ਗੇਂਦਾਂ ਵਿੱਚ 33 ਦੌੜਾਂ ਬਣਾਈਆਂ। ਇਸ ਤੋਂ ਪਹਿਲਾਂ ਪਾਕਿਸਤਾਨ ਨੇ ਭਾਰਤ ਨੂੰ ਜਿੱਤ ਲਈ 147 ਦੌੜਾਂ ਦਾ ਟੀਚਾ ਦਿੱਤਾ ਸੀ। ਪਾਕਿਸਤਾਨ ਦੀ ਸਾਰੀ ਟੀਮ 19.1 ਓਵਰਾਂ ਵਿੱਚ 146 ਦੌੜਾਂ ਬਣਾ ਕੇ ਆਊਟ ਹੋ ਗਈ। ਪਾਕਿਸਤਾਨ ਦੇ ਸਲਾਮੀ ਬੱਲੇਬਾਜ਼ਾਂ ਸਾਹਿਬਜ਼ਾਦਾ ਫਰਹਾਨ ਤੇ ਫਖਰ ਜ਼ਮਾਨ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਤੇ ਸਈਮ ਆਯੂਬ ਨੇ 14 ਦੌੜਾਂ ਬਣਾਈਆਂ, ਪਰ ਬਾਅਦ ਦੇ ਵਿੱਚ ਕੋਈ ਵੀ ਖਿਡਾਰੀ ਕੋਈ ਕਮਾਲ ਨਾ ਵਿਖਾ ਸਕਿਆ ਤੇ ਪਾਕਿਸਤਾਨ ਦੀ ਪੂਰੀ ਟੀਮ ਤਾਸ਼ ਦੇ ਪੱਤਿਆਂ ਵਾਂਗ ਖਿੰਡ ਕੇ ਰਹਿ ਗਈ। ਭਾਰਤੀ ਸਪਿਨਰ ਕੁਲਦੀਪ ਯਾਦਵ ਨੇ 4 ਵਿਕਟਾਂ ਹਾਸਲ ਕੀਤੀਆਂ, ਜਦਕਿ ਜਸਪ੍ਰੀਤ ਬੁਮਰਾਹ, ਅਕਸ਼ਰ ਪਟੇਲ ਤੇ ਵਰੁਣ ਚੱਕਰਵਰਤੀ ਨੇ 2-2 ਖਿਡਾਰੀਆਂ ਨੂੰ ਆਊਟ ਕੀਤਾ। ਪਾਕਿਸਤਾਨ ਦੀਆਂ 147 ਦੌੜਾਂ ਦੇ ਟੀਚੇ ਲਈ ਭਾਰਤੀ ਪਾਰੀ ਦੀ ਸ਼ੁਰੂਆਤ ਥੋੜੀ ਖਰਾਬ ਰਹੀ। ਭਾਰਤ ਦੀ ਪਹਿਲੀ ਵਿਕਟ 7 ਦੌੜਾਂ ਤੇ ਹੀ ਡਿੱਗੀ। ਭਾਰਤੀ ਸਲਾਮੀ ਬੱਲੇਬਾਜ਼ ਅਭਿਸ਼ੇਕ ਸ਼ਰਮਾ ਨੇ 6 ਗੇਂਦਾਂ ਵਿੱਚ 5 ਦੌੜਾਂ ਬਣਾਈਆਂ। ਇਸ ਤੋਂ ਬਾਅਦ ਦੇ ਵਿੱਚ ਭਾਰਤੀ ਕਪਤਾਨ ਸੂਰਿਆ ਕੁਮਾਰ ਯਾਦਵ ਵੀ 5 ਗੇਂਦਾਂ ਵਿੱਚ 1 ਦੌੜ ਬਣਾ ਕੇ ਆਊਟ ਹੋ ਗਿਆ। ਉਸ ਨੂੰ ਸ਼ਾਹੀਨ ਅਫਰੀਦੀ ਦੀ ਗੇਂਦ ਤੇ ਸਲਮਾਨ ਆਗੂ ਨੇ ਕੈਚ ਆਊਟ ਕੀਤਾ। ਇਸ ਤੋਂ ਬਾਅਦ ਦੇ ਵਿੱਚ ਸ਼ੁਭਮਨ ਗਿੱਲ ਵੀ 12 ਦੌੜਾਂ ਬਣਾ ਕੇ ਆਊਟ ਹੋ ਗਿਆ, ਜਿਸ ਤੋਂ ਬਾਅਦ ਦੇ ਵਿੱਚ ਸ਼ਿਵਮ ਦੁਬੇ 33 ਦੌੜਾਂ ਬਣਾ ਕੇ ਆਊਟ ਹੋਇਆ। ਇਸ ਤੋਂ ਪਹਿਲਾਂ ਭਾਰਤ ਨੇ ਪਾਕਿਸਤਾਨ ਖਿਲਾਫ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ। ਪਾਕਿਸਤਾਨ ਦੀ ਪਹਿਲੀ ਵਿਕਟ ਸਲਾਮੀ ਬੱਲੇਬਾਜ਼ ਸਾਹਿਬਜ਼ਾਦਾ ਫਰਹਾਨ ਵਜੋਂ ਡਿੱਗੀ। ਉਸਨੇ 38 ਗੇਂਦਾਂ ਦੇ ਵਿੱਚ 57 ਦੌੜਾਂ ਬਣਾਈਆਂ। ਉਸ ਨੂੰ ਵਰੁਣ ਚੱਕਰਵਰਤੀ ਦੀ ਗੇਂਦ ਤੇ ਤਿਲਕ ਵਰਮਾ ਨੇ ਕੈਚ ਆਊਟ ਕੀਤਾ। ਇਹਦੇ ਨਾਲ ਹੀ ਭਾਰਤੀ ਟੀਮ ਨੇ ਪਾਕਿਸਤਾਨੀ ਮੋਹਸਿਨ ਨਕਵੀ ਤੋਂ ਟਰਾਫੀ ਨਹੀਂ ਲਈ। ਟੀਮ ਨੇ ਬਿਨਾਂ ਟਰਾਫੀ ਦੇ ਹੀ ਆਪਣਾ ਜਸ਼ਨ ਮਨਾਇਆ। ਜ਼ਿਕਰਯੋਗ ਹੈ ਕਿ ਕਿਸੇ ਵੀ ਪਾਕਿਸਤਾਨੀ ਤੋਂ ਟਰਾਫੀ ਨਾ ਲੈਣ ਦਾ ਪਹਿਲਾਂ ਹੀ ਫੈਸਲਾ ਕੀਤਾ ਗਿਆ ਸੀ। ਇੱਥੇ ਵੀ ਜ਼ਿਕਰਯੋਗ ਹੈ ਕਿ ਪਾਕਿਸਤਾਨ ਕ੍ਰਿਕਟ ਬੋਰਡ ਦੇ ਮੁਖੀ ਮੋਹਸਿਨ ਨਕਵੀ ਤੋਂ ਟਰਾਫੀ ਲੈਣ ਤੋਂ ਸਾਫ਼ ਇਨਕਾਰ ਕੀਤਾ ਗਿਆ। ਇਸ ਨਾਲ ਮੈਡਲ ਸੈਰੇਮਨੀ ਸ਼ੁਰੂ ਹੋਣ ਦੇ ਵਿੱਚ 1 ਘੰਟੇ ਦੀ ਦੇਰੀ ਲੱਗੀ। ਇਸ ਮੈਚ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ, ਪਰ ਪਹਿਲਗਾਮ ਦੇ ਵਿੱਚ ਹੋਏ ਹਮਲੇ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਵੀ ਸੀ ਕਿ ਭਾਰਤ ਨੂੰ ਪਾਕਿਸਤਾਨ ਦੇ ਨਾਲ ਮੈਚ ਨਹੀਂ ਖੇਡਣਾ ਚਾਹੀਦਾ ਸੀ। ਇਸ ਤੋਂ ਪਹਿਲੇ ਮੈਚਾਂ ਨੂੰ ਲੈ ਕੇ ਵੀ ਰੋਸ ਪ੍ਰਦਰਸ਼ਨ ਕੀਤੇ ਗਏ, ਪਰ ਫਿਲਹਾਲ ਏਸ਼ੀਆ ਕੱਪ 2025 ਦੇ ਉੱਤੇ ਭਾਰਤ ਕਾਬਜ਼ ਹੋ ਗਿਆ ਹੈ।
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਦੇ ਨਿਵਾਸ ਸਥਾਨ ਤੇ ਪਹੁੰਚੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ ਬਾਦਲ ਦੇ ਆਗੂ ਅਤੇ ਆਮ ਆਦਮੀ ਪਾਰਟੀ ਦੇ ਵਰਕਰ ਪਾਰਟੀ ਦੇ ਵਿੱਚ ਸ਼ਾਮਲ ਹੋਏ। ਇਸ ਮੌਕੇ ਸ਼ਾਮਲ ਹੋਣ ਵਾਲੇ ਆਗੂਆਂ ਨੇ ਕਿਹਾ ਕਿ ਉਹ ਪਿਛਲੇ ਸਮੇਂ ਦੌਰਾਨ ਹੋਈਆਂ ਬੇਅਦਬੀਆਂ ਦੀਆਂ ਘਟਨਾਵਾਂ ਕਾਰਨ ਸੁਖਬੀਰ ਸਿੰਘ ਬਾਦਲ ਦੀ ਕਾਰਗੁਜ਼ਾਰੀ ਤੋਂ ਖਫਾ ਸਨ।
ਪੰਜਾਬ ਇਸ ਵੇਲੇ ਇੱਕ ਬਹੁਤ ਡੂੰਘੀ ਤਰਾਸਦੀ ਦੇ ਵਿੱਚੋਂ ਗੁਜ਼ਰ ਰਿਹਾ ਔਰ ਇੱਥੇ ਜਿਹੜਾ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਖਲਾਅ ਅਸੀਂ ਕਾਫੀ ਲੰਬੇ ਸਮੇਂ ਤੋਂ ਦੇਖ ਰਹੇ ਹਾਂ। ਇਸ ਖਲਾਅ ਨੂੰ ਭਰਨ ਦੇ ਲਈ ਇੱਕ ਉਮੀਦ ਆਮ ਆਦਮੀ ਪਾਰਟੀ ਨੇ ਜਗਾਈ ਸੀ ਔਰ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਨੂੰ ਵੱਡਾ ਮੈਂਡੇਟ ਦਿੱਤਾ ਸੀ, ਲੇਕਿਨ ਉਹ ਪੰਜਾਬ ਔਰ ਪੰਥਕ ਭਾਵਨਾਵਾਂ ਦੀ ਤਰਜਮਾਨੀ ਪੂਰੀ ਤਰ੍ਹਾਂ ਨਹੀਂ ਕਰ ਸਕੀ, ਜਿਹਦਾ ਨਤੀਜਾ ਨਿਕਲਿਆ ਕਿ ਖਲਾਅ ਜਿਹੜਾ ਸੀ ਜਿੰਨਾ ਪਹਿਲਾਂ ਸੀ ਉਸ ਤੋਂ ਜ਼ਿਆਦਾ ਜਿਹੜਾ ਉਹ ਡਬਲ ਜਿਹੜਾ ਸੀ ਉਹ ਹੋ ਗਿਆ। ਜਿਹੜੀਆਂ ਸਥਾਪਿਤ ਧਿਰਾਂ ਸੀ ਇੱਥੇ ਪੰਜਾਬ ਦੇ ਵਿੱਚ ਰਾਜਸੀ, ਉਹਨਾਂ ਨੇ ਇਸ ਖਲਾਅ ਨੂੰ ਭਰਨ ਦੇ ਲਈ ਕੋਈ ਬਹੁਤੀ ਵੱਡੀ ਜਿਹੜੀ ਹੈ ਉਹ ਕਾਰਵਾਈ ਯਤਨ ਨਹੀਂ ਕੀਤੇ, ਸਗੋਂ ਪੰਜਾਬ ਨੂੰ ਨਿਰਾਸ਼ ਕੀਤਾ। ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਹੇਠ ਕਾਫਲਾ ਚੱਲਿਆ ਸਿੱਖਾਂ ਦਾ ਔਰ ਉਸ ਕਾਫਲੇ ਨੇ ਆਪਣੀ ਰਾਜਸੀ ਜ਼ਮੀਨ ਨੂੰ ਮੁੜ ਜਿਹੜਾ ਹੈ ਉਹ ਪ੍ਰਾਪਤ ਕਰਨ ਵਾਸਤੇ ਇਸ ਪੰਥਕ ਖਲਾਅ ਨੂੰ, ਪੰਜਾਬ ਦੇ ਵਿੱਚ ਪੈਦਾ ਹੋਏ ਸਿਆਸੀ ਖਲਾਅ ਨੂੰ ਭਰਨ ਵਾਸਤੇ ਯਤਨ ਆਰੰਭੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ 3.5 ਸਾਲ ਤੋਂ ਨਹੀਂ, ਮੈਂ ਤਾਂ 24 ਦੀ ਪਾਰਲੀਮੈਂਟ ਦੇ ਵਿੱਚ ਡਾਕਟਰ ਬਲਬੀਰ ਸਿੰਘ ਜੀ ਚੋਣ ਲੜੇ ਸੀ। ਹਾਲਾਤ ਬਣੇ, ਅਕਾਲੀ ਦਲ ਦੇ ਵਿੱਚ ਕਾਫੀ ਖਿੱਚੋਤਾਣ ਚੱਲ ਰਹੀ ਸੀ। ਕੁਛ ਜੋ ਮਰਜ਼ੀ ਸਮਝ ਲਓ, ਮੇਰੀ ਗਲਤੀ ਸਮਝ ਲਓ ਕਿ ਆਮ ਆਦਮੀ ਪਾਰਟੀ ਜੁਆਇਨ ਕੀਤੀ, ਲੇਕਿਨ ਉਸ ਚੋਣ ਦੇ ਦੌਰਾਨ ਜਿੰਨੇ 10-12 ਦਿਨ ਡਾਕਟਰ ਬਲਬੀਰ ਸਿੰਘ ਦੇ ਨਾਲ ਕੰਮ ਕੀਤਾ, ਉਸ ਤੋਂ ਬਾਅਦ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਰੱਖਿਆ, ਨਹੀਂ ਕਿਤੇ ਗਏ। ਸੋ ਕਿਉਂਕਿ ਸਾਡੇ ਵਰਕਰ ਜਿੰਨੇ ਸੀ, ਦੋਸਤ ਮਿੱਤਰ ਸੀ, ਮਾਣਯੋਗ ਰਖੜਾ ਸਾਹਿਬ ਸੀ, ਟੋਹੜਾ ਸਾਹਿਬ ਸੀ, ਹਰੀ ਸਿੰਘ ਨਾਭਾ ਸੀ, ਰਣਧੀਰ ਸਿੰਘ ਜੀ ਸੀ, ਇਹਨਾਂ ਨੇ ਸਾਰਿਆਂ ਨੇ ਪੁੱਛਿਆ ਵੀ ਕਾਰਨ ਕੀ ਬਣਿਆ। ਕਾਰਨ ਖੁਦ ਮੈਨੂੰ ਵੀ ਨਹੀਂ ਪਤਾ ਲੱਗਿਆ। ਸੋ ਮੈਨੂੰ ਘੁੱਟਣ ਮਹਿਸੂਸ ਹੋਈ, ਕਿਉਂਕਿ ਜਿੱਥੇ ਪਰਿਵਾਰ ਹੋਵੇ, ਕਿਉਂਕਿ ਰਖੜਾ ਸਾਹਿਬ ਨਾਲ ਪਿਛਲੇ 27 ਸਾਲ ਦਾ ਰਿਸ਼ਤਾ, ਜਦੋਂ ਮੈਂ ਛੋਟਾ ਜਿਹਾ ਸੀ, ਦਾੜ੍ਹੀ ਵੀ ਨਹੀਂ ਆਈ ਸੀ, ਉਦੋਂ ਤੋਂ ਮਾਣਯੋਗ ਰਖੜਾ ਸਾਹਿਬ ਦੀ ਉਂਗਲ ਫੜ ਕੇ ਚੱਲੇ ਸੀ। ਕਿਉਂਕਿ ਇੱਕ ਪਿਓ ਨੂੰ, ਇੱਕ ਸਿਆਸੀ ਗੁਰੂ ਨੂੰ ਛੱਡਣਾ ਬਹੁਤ ਔਖਾ। ਸੋ ਮੇਰੇ ਤੋਂ ਇਹ ਗਲਤੀ ਹੋਈ ਸੀ, ਮੈਂ ਗਲਤੀ ਨੂੰ ਆਪਣੀ ਝੋਲੀ ਪਾਉਂਦਾ ਹੋਇਆ ਮਾਣਯੋਗ ਰਖੜਾ ਸਾਹਿਬ ਦੀ ਅਗਵਾਈ ਦੇ ਵਿੱਚ ਫੇਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨ ਕੀਤਾ।
ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਬੇਅਦਬੀ ਵਾਲੇ ਕੰਮ ਕਰੇ ਤੇ ਉਹਦੇ ਕਰਕੇ ਨਾਰਾਜ਼ ਹੋ ਕੇ ਗਏ ਤੇ ਐਮਪੀ ਦੀ ਵੋਟਾਂ ਵੇਲੇ। ਜਿਵੇਂ ਕਲਿਆਣ ਸਾਹਿਬ ਵੀ ਗਏ ਤੇ ਉਸ ਟਾਈਮ ਅਸੀਂ ਵੀ ਉੱਧਰ ਗਏ ਤੇ, ਕਿਉਂਕਿ ਇਹਨਾਂ ਨੇ ਹਰੇਕ ਥਾਂ ਹੀ ਬੇਅਦਬੀ ਵਾਲੇ ਕੰਮ ਕਰਿਆ, ਲੋਕ ਟਿੱਚਰਾਂ ਕਰਦੇ ਤੇ ਹੁਣ ਜਦ ਇਹ ਧੜਾ ਬਰਾ ਹੋ ਗਿਆ, ਉਹਦੇ ਖਿਲਾਫ ਹੋ ਗਿਆ, ਚੱਲ ਪਿਆ, ਹੁਣ ਅਸੀਂ ਇੱਧਰ ਹੋ ਗਏ, ਇੱਧਰ ਜੁਆਇਨ ਕਰ ਲਿਆ। ਸਾਨੂੰ ਉਹ ਪਾਰਟੀ ਦੇ ਵੀ ਕੋਈ ਨਾਰਾਜ਼ਗੀ ਨਹੀਂ।
ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ। ਪਾਰਟੀ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ 15 ਟਰੱਕ ਪਸ਼ੂ ਦੇ ਚਾਰਿਆਂ ਦੇ ਭੇਜੇ ਗਏ। ਇਸ ਮੌਕੇ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਸਮੇਤ ਪਾਰਟੀ ਦੀ ਵੱਡੀ ਲੀਡਰਸ਼ਿਪ ਮੌਜੂਦ ਰਹੀ। ਅਕਾਲੀ ਦਲ ਦਾ ਕਹਿਣਾ ਹੈ ਕਿ ਜਿੱਥੇ ਸਰਕਾਰ ਫੇਲ ਰਹੀ ਹੈ, ਉੱਥੇ ਹੀ ਅਕਾਲੀ ਦਲ ਖੁੱਲੇ ਦਿਲ ਦੇ ਨਾਲ ਲੋਕਾਂ ਦੀ ਸਹਾਇਤਾ ਕਰ ਰਿਹਾ ਹੈ।
ਵੇਖੋ, ਪੰਜਾਬ ਦੇ ਵਿੱਚ ਹੜ੍ਹਾਂ ਨੇ ਐਤਕੀ ਫੇਰ ਕਈ ਸਾਲਾਂ ਬਾਅਦ 88 'ਚ ਬਹੁਤ ਖਤਰਨਾਕ ਹੜ੍ਹ ਆਏ ਸੀ, ਉਦੋਂ ਬਾਅਦ ਸਭ ਤੋਂ ਵੱਡੇ ਹੜ੍ਹ ਆਏ ਐਤਕੀ ਆਏ ਆ, ਜਿਹਦੇ ਨਾਲ ਜਿੱਥੇ ਜਾਨੀ ਮਾਲੀ ਫਸਲਾਂ ਦਾ ਨੁਕਸਾਨ ਹੋਇਆ, ਉੱਥੇ ਪਸ਼ੂਆਂ ਦਾ ਨੁਕਸਾਨ ਹੋਇਆ, ਚਾਰੇ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਬਹੁਤ ਵੱਡਾ ਨੁਕਸਾਨ ਹੈ। ਉਹਦੇ 'ਚ ਸਾਨੂੰ ਤਾਂ ਇਹ ਸੀ ਵੀ ਸਰਕਾਰ ਕੁਝ ਨਾ ਕੁਝ ਕਰੂਗੀ। ਜਦੋਂ ਸਰਕਾਰ ਜਮੇ ਹੀ ਸੁੱਤੀ ਪਈ ਰਹੀ ਨੇ, ਡੱਕਾ ਹੀ ਨਹੀਂ ਕਰਿਆ। ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੋਚਿਆ ਸਾਰੀ ਪਾਰਟੀ ਨੇ ਰਾਏ ਕਰਕੇ ਵੀ ਆਪਾਂ ਮੂਹਰੇ ਲੱਗੀਏ, ਤੇ ਸਾਰੀ ਪਾਰਟੀ ਨੇ ਹਰੀ ਝੰਡੀ ਵੀ ਦਿੱਤੀ ਜੀ, ਕੋਈ ਨਹੀਂ ਤੁਸੀਂ ਮੂਹਰੇ ਲੱਗੋ, ਜੋ ਤੁਸੀਂ ਕਹੋਗੇ ਅਸੀਂ ਡਿਊਟੀਆਂ ਉਹ ਸਾਰੇ ਨਿਭਾਵਾਂਗੇ। ਉਸੇ ਕੜੀ ਦੇ ਤਹਿਤ ਹੀ ਉਹਨਾਂ ਨੇ ਵੇਖ ਲਓ ਰਾਤ ਦੇ 11-11 ਵਜੇ ਤਾਈਂ ਜਾ ਕੇ ਹੜ੍ਹ ਵਾਲੇ ਖੇਤਰਾਂ 'ਚ ਉਸ ਵੇਲੇ, ਹਾਲਾਂਕਿ ਉਹਨਾਂ ਨੂੰ ਜ਼ੈਡ ਸਿਕਿਉਰਿਟੀ ਦੇ ਕਰਕੇ ਤੌਰ ਤੇ ਖਤਰਾ ਵੀ ਹੁੰਦਾ, ਰਾਤ ਨੂੰ ਕੀ ਪਤਾ ਕਿਹੜਾ ਬੰਦਾ ਆ ਜੇ ਕਿਤੇ, ਪਰ ਉਹਨਾਂ ਨੇ ਪਰਵਾਹ ਨਹੀਂ ਮੰਨੀ ਆਪਣੀ ਜਾਨ ਦੀ, ਸਾਰਾ ਚ ਰਾਤ ਤੱਕ 11-11 ਵਜੇ ਤੱਕ ਇਕੱਠਾਂ ਦੇ ਵਿੱਚ ਜਾਂਦੇ ਰਹੇ ਤੇ ਜਾ ਕੇ ਜੋ ਲੋਕਾਂ ਨੇ ਮੰਗਿਆ, ਜਿੰਨੇ ਪੈਸੇ ਮੰਗੇ ਪੈਸੇ ਦਿੱਤੇ, ਜਿੰਨਾ ਡੀਜ਼ਲ ਮੰਗਿਆ ਡੀਜ਼ਲ ਦਿੱਤਾ। ਇਹ ਬਹੁਤ ਵੱਡੀ ਗੱਲ ਸੀ। ਉਦੋਂ ਬਾਅਦ ਸੀ ਵੀ ਜਿਹੜੇ ਪਸ਼ੂਆਂ ਵਾਸਤੇ ਚਾਰਾ ਮਰ ਗਿਆ, ਹੈ ਹੀ ਨਹੀਂ ਕਿਸੇ ਦੇ, ਫਿਰ 500 ਟਰੱਕ ਚਾਰੇ ਦਾ ਪ੍ਰਧਾਨ ਜੀ ਨੇ ਕਿਹਾ ਸੀ ਵੀ ਅਸੀਂ ਦੇਵਾਂਗੇ ਜਿਹੜਾ ਮੱਕੀ ਦਾ ਚਾਰਾ ਬਣਦਾ, ਉਹਦੇ ਤੇ 450 ਟਰੱਕ ਹੁਣ ਤਾਈਂ ਸਮਝ ਲਓ ਵੀ ਭੇਜ ਚੁੱਕੇ ਆ। ਜਿਹੜੇ ਬਾਕੀ ਕਿਤੇ ਲੋੜ ਪੈਂਦੀ ਹੈ, ਜਿਉਂ-ਜਿਉਂ ਲੋੜ ਪੈਂਦੀ ਹੈ, ਜਿਉਂ-ਜਿਉਂ ਲੋਕੀ ਮੰਗ ਕਰਦੇ ਆ, ਉੱਥੇ ਉਹ ਭੇਜ ਦਿੰਦੇ ਆ। ਅੱਜ ਵੀ ਜਿਹੜੇ 10 ਟਰੱਕ ਇਹ ਪੱਟੀ ਏਰੀਏ 'ਚ ਹਰੀਕੇ ਪੱਤਨ ਜਾ ਰਹੇ ਆ, 5 ਟਰੱਕ ਖਡੂਰ ਸਾਹਿਬ ਏਰੀਏ 'ਚ ਜਾ ਰਹੇ ਆ ਜਿਹੜੇ। ਸੋ ਇਸ ਕਰਕੇ ਹਰ ਖੇਤਰ ਦੇ ਵਿੱਚ ਡਾਕਟਰਾਂ ਦੀਆਂ ਟੀਮਾਂ ਵੀ ਭੇਜੀਆਂ, ਨਾਲ ਜਿਹੜੀਆਂ ਸਪਰੇਅ ਕਰਨ ਵਾਲੀਆਂ ਆਹ ਮਸ਼ੀਨਾਂ, ਫੋਗਿੰਗ ਮਸ਼ੀਨਾਂ ਹੁੰਦੀਆਂ ਮੱਛਰ ਤੋਂ ਮੱਖੀ ਤੋਂ, ਉੱਥੇ ਬਿਮਾਰੀਆਂ ਫੈਲ ਜਾਂਦੀਆਂ ਜਿੱਥੇ ਫਲੱਡ ਆ ਜਾਂਦੇ ਆ, ਉਹ ਵੀ 500 ਦੇ ਲਗਭਗ ਭੇਜੀ ਹੈ। ਸੋ ਇਸ ਕਰਕੇ ਹਰ ਖੇਤਰ ਦੇ ਵਿੱਚ ਬਹੁਤ ਵੱਡਾ ਕੰਮ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਖੁੱਲ੍ਹੇ ਦਿਲ ਨਾਲ ਕੀਤਾ, ਪਰਵਾਹ ਨਹੀਂ ਮੰਨੀ। ਸੋ ਉਹਦੇ ਰਿਜ਼ਲਟ ਵੀ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਚੰਗੇ ਆਉਣ।
ਪੰਜਾਬ ਪੁਲਿਸ ਨੇ ਸੰਗਠਿਤ ਅਪਰਾਧ ਤੇ ਗੈਂਗਸਟਰਾਂ ਦੇ ਕੰਟਰੋਲ ਕਰਨ ਲਈ ਇੱਕ ਨਵੀਂ ਸ਼ੁਰੂਆਤ ਕੀਤੀ ਹੈ। ਇਸ ਤਹਿਤ ਵਿਸ਼ੇਸ਼ ਹੈਲਪਲਾਈਨ ਲਾਂਚ ਕੀਤਾ ਗਿਆ, ਜਿਸ ਤੇ ਮਿਲਣ ਵਾਲੀਆਂ ਕਾਲਾਂ ਤੁਰੰਤ ਐਂਟੀ ਗੈਂਗਸਟਰ ਟਾਸਕ ਫੋਰਸ ਤੇ ਸੰਬੰਧਿਤ ਜ਼ਿਲ੍ਹਾ ਪੁਲਿਸ ਨੂੰ ਭੇਜੀਆਂ ਜਾਣਗੀਆਂ। ਇਸ ਦੀ ਜਾਣਕਾਰੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਸਾਂਝੀ ਕੀਤੀ। ਡੀਜੀਪੀ ਨੇ ਕਿਹਾ ਕਿ ਜੇ ਕਿਸੇ ਗੈਂਗਸਟਰ ਨਾਲ ਸੰਬੰਧਿਤ ਜਾਣਕਾਰੀ ਪ੍ਰਾਪਤ ਹੁੰਦੀ ਹੈ ਤਾਂ ਗੁਪਤ ਜਾਣਕਾਰੀ ਸਾਂਝੀ ਰੱਖੀ ਜਾਵੇਗੀ ਤੇ ਲੋੜ ਹੈ ਇਸ ਦੇ ਨਾਲ ਹੀ ਹੈਲਪਲਾਈਨ ਦੀ ਵਰਤੋਂ ਕਰਨੀ ਚਾਹੀਦੀ ਹੈ। ਉਹਨਾਂ ਇਹ ਜਾਣਕਾਰੀ ਦਿੱਤੀ ਹੈ।
ਡੀਜੀਪੀ ਗੌਰਵ ਯਾਦਵ ਨੇ helpline toll free number launch ਕੀਤਾ ਹੈ। ਇਹ ਟੋਲ ਫ੍ਰੀ ਨੰਬਰ ਸਿਰਫ ਸੰਗਠਿਤ ਤੇ ਗੈਂਗਸਟਰ ਅਪਰਾਧਾਂ ਨਾਲ ਜੁੜੇ ਮਾਮਲਿਆਂ ਲਈ ਵਰਤਿਆ ਜਾਵੇਗਾ। ਡੀਜੀਪੀ ਨੇ ਕਿਹਾ ਕਿ ਜੇਕਰ ਕਿਸੇ ਨੂੰ ਗੈਂਗਸਟਰਾਂ ਨਾਲ ਸੰਬੰਧਿਤ ਜਾਣਕਾਰੀ ਪ੍ਰਾਪਤ ਹੁੰਦੀ ਹੈ ਜਾਂ ਪੁਲਿਸ ਨਾਲ ਗੁਪਤ ਜਾਣਕਾਰੀ ਸਾਂਝੀ ਕਰਨ ਦੀ ਲੋੜ ਹੁੰਦੀ ਹੈ, ਤਾਂ ਉਹਨਾਂ ਨੂੰ ਇਸ ਹੈਲਪਲਾਈਨ ਦੀ ਵਰਤੋਂ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਹੈ ਕਿ ਕਾਲ ਕਰਨ ਵਾਲੇ ਦੀ ਪਹਿਚਾਣ ਪੂਰੀ ਤਰ੍ਹਾਂ ਗੁਪਤ ਰਹੇਗੀ ਅਤੇ ਕਾਲਾਂ ਤੇ ਤੁਰੰਤ ਧਿਆਨ ਦਿੱਤਾ ਜਾਵੇਗਾ। ਐਂਟੀ ਗੈਂਗਸਟਰ ਟਾਸਕ ਫੋਰਸ ਦੇ ਅਧਿਕਾਰੀ ਇਹਨਾਂ ਕਾਲਾਂ ਨੂੰ ਸੰਭਾਲਣਗੇ ਤੇ ਐਮਰਜੈਂਸੀ ਦੀ ਸਥਿਤੀ ਦੇ ਵਿੱਚ ਸੰਬੰਧਿਤ ਜ਼ਿਲ੍ਹਾ ਪੁਲਿਸ ਨੂੰ ਸੂਚਿਤ ਕੀਤਾ ਜਾਵੇਗਾ।
ਪੰਜਾਬ ਪੁਲਿਸ ਨੇ ਅੱਜ ਇੱਕ dedicated toll free ਹੈਲਪਲਾਈਨ ਲਾਂਚ ਕੀਤੀ ਹੈ, ਜਿਹੜੀ ਡੈਡੀਕੇਟਿਡ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰ ਕ੍ਰਾਈਮ ਲਈ ਡੈਡੀਕੇਟਿਡ ਹੈਗੀ। ਇਸ ਦਾ ਨੰਬਰ 1800 330 1100, 1800 330 1100 ਹੈ। ਇਹ ਜਿਹੜੀ 112 ਦੇ ਇਨਫਰਾਸਟ੍ਰਕਚਰ ਨੂੰ ਯੂਟਿਲਾਈਜ਼ ਕਰੂਗੀ, ਪਰ ਕਾਲਸ ਇੰਡੀਪੈਂਡੈਂਟ ਲੈਂਡ ਹੋਣਗੀ ਤੇ ਟੇਕ ਅਪ ਕੀਤੀ ਜਾ ਸਕਦੀ ਹੈ। ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਤੁਹਾਡੀ ਆਇਡੈਂਟੀਟੀ ਜਿਹੜੀ ਅਨੋਨਿਮਸ ਰੱਖੀ ਜਾਊਗੀ ਤੇ ਤੁਸੀਂ ਖੁੱਲ੍ਹ ਕਰ, ਮੈਂ ਸਿਟੀਜ਼ਨਸ ਨੂੰ ਅਪੀਲ ਕਰਾਂਗਾ ਕਿ ਖੁੱਲ੍ਹ ਕਰ ਇਹ ਜਿਹੜੀ ਨਵੀਂ ਹੈਲਪਲਾਈਨ ਲਾਂਚ ਕੀਤੀ ਜਾ ਰਹੀ ਹੈ, ਇਸ ਤੇ ਤੁਸੀਂ ਆਰਗੇਨਾਈਜ਼ਡ ਕ੍ਰਿਮੀਨਲ ਐਕਟੀਵਿਟੀ, ਕੋਈ ਐਕਸਟੋਰਸ਼ਨ ਦੀ ਕਾਲ ਆਉਂਦੀ ਹੈ ਤੁਹਾਨੂੰ, ਕੋਈ ਗੈਂਗਸਟਰ ਰਿਲੇਟਡ ਕ੍ਰਾਈਮ ਦੀ ਇਨਫੋਰਮੇਸ਼ਨ ਤੁਹਾਡੇ ਕੋਲ ਹੈ ਜਾਂ ਕੋਈ ਤੁਸੀਂ ਸੀਕ੍ਰੇਟ ਇਨਫੋਰਮੇਸ਼ਨ ਪੁਲਿਸ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਤੇ ਤੁਸੀਂ ਇਸ ਹੈਲਪਲਾਈਨ ਦਾ ਇਸਤੇਮਾਲ ਕਰੋ, ਕਾਲ ਕਰੋ। ਜਿਹੜੀ ਕੌਨਫੀਡੈਂਸ਼ੀਅਲਿਟੀ ਹੈ ਉਹ ਫੁੱਲੀ ਅਸ਼ੋਰਡ ਰੱਖੀ ਜਾਊਗੀ ਤੇ ਪ੍ਰੌਮਪਟ ਐਕਸ਼ਨ ਇਸ ਤੇ ਲਿਆ ਜਾਊਗਾ। ਜੇ ਕਾਲਾਂ ਨੂੰ ਉਹਦੀ ਸੈਂਸਿਟੀਵਿਟੀ ਨੂੰ ਵੇਖਦੇ ਹੋਏ mostly anti gangster task force ਦੇ ਜਿਹੜੇ ਸਾਡੇ ਸਪੈਸ਼ਲਾਈਜ਼ਡ ਆਫੀਸਰਸ ਹੈਗੇ, ਉਹ ਇਨ ਕਾਲਾਂ ਨੂੰ ਅੱਗੇ ਡੀਲ ਕਰਨਗੇ ਔਰ ਤੇ ਰਿਐਕਟ ਕਰਨਗੇ। ਜਿੱਥੇ ਕੋਈ ਐਮਰਜੈਂਸੀ ਹੋਊਗੀ, ਉੱਥੇ ਕੰਸਰਨ ਡਿਸਟ੍ਰਿਕਟ ਤੇ ਕੰਸਰਨ ਪੁਲਿਸ ਸਟੇਸ਼ਨ ਨੂੰ ਇਨਫੋਰਮ ਕੀਤਾ ਜਾਊਗਾ। ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਇਹ ਜਿਹੜਾ 1800 330 1100, ਇਹ Organised Crime Helpline of Punjab Police ਦਾ ਵੱਧ ਤੋਂ ਵੱਧ ਤੁਸੀਂ ਇਸਤੇਮਾਲ ਕਰੋ। ਮੈਂ ਹੁਣ ਟਰਾਈ ਕਰਦਾ ਇੱਕ ਨੰਬਰ ਕਰਕੇ ਕਿ ਇਹ ਹੈਲਪਲਾਈਨ ਕਾਲ ਚੱਲਦੀ ਹੈਗੀ ਤੇ ਇਹਦਾ ਕਿਵੇਂ। ਇਹ ਮੈਂ ਹੁਣ ਡਾਇਲ ਕਰ ਰਿਹਾ ਜੀ ਨੰਬਰ 1800 330 1100।
ਪੰਜਾਬ ਐਮਰਜੈਂਸੀ ਹੈਲਪਲਾਈਨ 'ਤੇ ਤੁਹਾਡਾ ਸਵਾਗਤ ਹੈ। ਜਾਰੀ ਰੱਖਣ ਲਈ 1 ਦਬਾਓ।
ਜੈ ਹਿੰਦ ਸਰ, ਐਮਰਜੈਂਸੀ ਕੰਟਰੋਲ 112।
ਹਾਂਜੀ, ਇਹ ਜਿਹੜੀ ਆਪਣੀ 1800 330 1100 ਹੈਲਪਲਾਈਨ ਦਾ ਨੰਬਰ ਹੈਗਾ ਜੀ?
ਇਹ ਸਰ ਪੰਜਾਬ ਪੁਲਿਸ ਹੈਲਪਲਾਈਨ ਆਏ।
ਅੱਛਾ ਜੀ, ਇਹ ਨਵੀਂ ਹੈਲਪਲਾਈਨ ਅਸੀਂ ਲਾਂਚ ਕੀਤੀ ਹੈ ਨਾ, ਜਿਹੜੀ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰ ਕ੍ਰਾਈਮ ਨੂੰ ਡੀਲ ਕਰਨ ਲਈ, ਤੇ ਇਹ ਅੱਛਾ ਜੀ, ਤੇ ਇਹ ਨੰਬਰ, ਮੈਂ ਡੀਜੀਪੀ ਬੋਲ ਰਿਹਾ ਜੀ, ਗੌਰਵ ਯਾਦਵ।
ਹਾਂਜੀ ਸਰ, ਉਹੀ ਹੈ। ਹਾਂਜੀ।
ਮੈਂ ਟੈਸਟ ਕਰ ਰਿਹਾ ਸੀਗਾ ਕਿ ਆਪਣੀ ਇਹ ਕਾਲਸ ਲੈਂਡ ਹੁੰਦੀ ਹੈ ਨਹੀਂ ਜੀ, ਤੇ ਇਸ ਤੇ ਐਕਸ਼ਨ ਫਿਰ ਤੁਸੀਂ ਫਿਰ ਕੰਸਰਨਡ ਪੁਲਿਸ ਸਟੇਸ਼ਨ ਨੂੰ ਤੇ ਏਜੀਟੀਐਫ ਵਾਲਿਆਂ ਨੂੰ ਇਨਫੋਰਮ ਕਰਦੇ ਹੋ ਜਿਹੜੀ ਕਾਲਸ ਆਉਂਦੀਆਂ?
ਹਾਂਜੀ ਸਰ, ਹੋਊਗੀ। ਹਾਂਜੀ ਸਰ, ਅਸੀਂ ਲੋਕਲ ਜਿਹੜਾ ਥਾਣਾ ਵੀ ਲੱਗਦਾ ਉਹਨੂੰ ਵੀ ਸਰ ਭੇਜ ਦਿੰਦੇ ਹਾਂ ਜੀ, ਜ਼ਿਲ੍ਹੇ ਨੂੰ, ਜਿਹਦੇ ਵਿੱਚ ਨੀਅਰ, ਜਿੱਥੇ ਵੀ ਨੀਅਰ ਬਾਏ ਹੁੰਦਾ ਜੀ, ਉਹਨਾਂ ਨੂੰ ਸਰ ਅਸੀਂ ਮਾਰਕ ਕਰ ਦਿੰਦੇ ਹੁੰਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ। ਫਿਰ ਚਲੋ, ਇਸ ਤੇ ਜਿਹੜਾ ਰਿਸਪੌਂਸ ਸਾਡਾ ਜਿਹੜਾ ਬਿਲਕੁਲ ਕੁਇਕ ਤੇ ਐਕਟਿਵ ਹੋਣਾ ਚਾਹੀਦਾ।
ਹਾਂਜੀ sir, ਬਿਲਕੁਲ sir.
Thank you, thank you.
ਇਸ ਨੰਬਰ ਦੇ ਲਾਂਚ ਦੇ ਦੌਰਾਨ ਡੀਜੀਪੀ ਗੌਰਵ ਯਾਦਵ ਨੇ ਨੰਬਰ ਤੇ ਕਾਲ ਕਰਕੇ ਹੈਲਪਲਾਈਨ ਦੀ ਜਾਂਚ ਕੀਤੀ। ਕਾਲ ਪ੍ਰਾਪਤ ਕਰਨ ਤੇ ਆਪਰੇਟਰ ਨੇ ਉਹਨਾਂ ਦਾ ਸਵਾਗਤ ਕੀਤਾ ਅਤੇ ਪੂਰੀ ਪ੍ਰਕਿਰਿਆ ਦੀ ਜਾਣਕਾਰੀ ਦਿੱਤੀ। ਡੀਜੀਪੀ ਨੇ ਅਧਿਕਾਰੀਆਂ ਨੂੰ ਹਦਾਇਤ ਦਿੱਤੀ ਹੈ ਕਿ ਹੈਲਪਲਾਈਨ ਤੇ ਪ੍ਰਾਪਤ ਹੋਈਆਂ ਸਾਰੀਆਂ ਕਾਲਾਂ ਤੇ ਤੁਰੰਤ ਅਤੇ ਸਰਗਰਮ ਕਾਰਵਾਈ ਕੀਤੀ ਜਾਵੇ।
ਉਧਰ ਗੁਰਦਾਸਪੁਰ ਦੇ ਪਿੰਡ ਸਾਧੂ ਚੱਕ 'ਚ ਆਏ ਕੁਝ ਵਿਅਕਤੀਆਂ ਨੇ ਇੱਕ ਘਰ ਅੰਦਰ ਦਾਖਲ ਹੋ ਕੇ ਜਬਰੀ ਦੋ ਬੱਚਿਆਂ ਨੂੰ ਚੁੱਕ ਲਿਆ ਤੇ ਨਾਲ ਲੈ ਗਏ। ਜਾਣਕਾਰੀ ਦਿੰਦੇ ਹੋਏ ਮਹਿਲਾ ਦਲਪ੍ਰੀਤ ਕੌਰ ਨੇ ਦੱਸਿਆ ਕਿ ਮਨਦੀਪ ਸਿੰਘ ਔਲਖ ਨਾਲ ਉਸ ਦਾ ਵਿਆਹ ਹੋਇਆ ਸੀ, ਪਰ ਕਲੇਸ਼ ਤੋਂ ਬਾਅਦ ਬੱਚੇ ਉਸ ਦੇ ਨਾਲ ਰਹਿ ਰਹੇ ਸਨ, ਪਰ ਅਚਾਨਕ ਉਸ ਦੇ ਪਤੀ ਆਪਣੇ ਸਾਥੀਆਂ ਦੇ ਨਾਲ ਆਏ ਤੇ ਜ਼ਬਰਦਸਤੀ ਬੱਚਿਆਂ ਨੂੰ ਚੁੱਕ ਕੇ ਲੈ ਗਏ, ਜਿਸ ਤੋਂ ਬਾਅਦ ਉਹ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕਰ ਰਹੇ ਨੇ।
ਗੁਰਦਾਸਪੁਰ ਦੇ ਪਿੰਡ ਸਾਧੂ ਚੱਕ ਦੇ ਵਿੱਚ ਬੱਚਿਆਂ ਦੇ ਅਗਵਾ ਦੀ ਘਟਨਾ ਤੋਂ ਬਾਅਦ ਲੋਕਾਂ ਦੇ ਵਿੱਚ ਭਾਰੀ ਰੋਸ ਅਤੇ ਡਰ ਦਾ ਮਾਹੌਲ ਬਣਿਆ ਹੋਇਆ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਪਿਛਲੇ ਦਿਨੀ ਇੱਕ ਵਿਅਕਤੀ, ਜੋ ਕਿ ਪੀੜਤ ਪਰਿਵਾਰ ਦਾ ਜਵਾਈ ਹੈ, ਆਪਣੇ ਛੋਟੇ ਬੱਚਿਆਂ ਨੂੰ ਅਣਪਛਾਤੇ ਲੋਕਾਂ ਦੀ ਮਦਦ ਦੇ ਨਾਲ ਘਰੋਂ ਅਗਵਾ ਕਰਕੇ ਲੈ ਗਿਆ, ਜਦਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਪਰਚਾ ਤਾਂ ਦਰਜ ਕਰ ਲਿਆ, ਪਰ ਤੀਜੇ ਦਿਨ ਤੱਕ ਬੱਚੇ ਬਰਾਮਦ ਨਹੀਂ ਹੋਏ। ਪੀੜਤ ਮਾਂ ਨੇ ਰੋ ਰੋ ਕੇ ਆਪਣੀ ਵਿਅਥਾ ਸੁਣਾਈ ਹੈ ਅਤੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਉਸਦੇ ਬੱਚਿਆਂ ਨੂੰ ਜਲਦੀ ਤੋਂ ਜਲਦੀ ਵਾਪਸ ਲਿਆਇਆ ਜਾਵੇ। ਇੱਕ ਹੋਰ ਗੰਭੀਰ ਗੱਲ ਇਹ ਸਾਹਮਣੇ ਆਈ ਕਿ ਬੱਚਿਆਂ ਦੀ ਮਾਂ ਨੇ ਦੱਸਿਆ ਕਿ ਉਸ ਨਾਲ ਮਾਰਕੁੱਟ ਅਤੇ ਜ਼ਿਆਦਤੀ ਵੀ ਕੀਤੀ ਜਾਂਦੀ ਸੀ।
ਪਰਸੋਂ ਜਿਹੜੀ ਘਟਨਾ ਕੀਤੀ ਹੈ ਨਾ, ਸਾਡੇ ਮਤਲਬ 6:20 ਮਿੰਟਾਂ ਦੇ ਜਿਹੜੇ ਬੱਚੇ ਮੇਰੇ ਕੋਲ ਸੀਗੇ, ਸੁੱਤੇ ਪਏ ਬੱਚੇ, ਸਾਡਾ ਕੋਰਟ 'ਚ ਕੇਸ ਲੱਗਾ ਹੋਇਆ, ਜੱਜ ਨੇ ਇਹਨੂੰ ਸਪੈਸ਼ਲ ਕਿਹਾ ਕਿ ਜੇ ਤੂੰ ਬੱਚਿਆਂ ਨੂੰ ਮਿਲਣਾ ਚਾਹੁੰਦਾ ਏ ਤੂੰ ਆਪਣਾ ਕੋਰਟ ਕੇਸ ਕਰ। ਇਨਫੈਕਟ ਮੈਂ ਤੈਨੂੰ ਬੱਚੇ ਪਹਿਲਾਂ ਮਿਲਾਉਂਦੀ ਵੀ ਰਹੀ ਹਾਂ, ਇਹਨੇ ਖੁਦ ਹੀ ਆਪਣੇ ਪੈਰਾਂ ਤੇ ਕੁਹਾੜਾ ਮਾਰਿਆ। ਮੈਂ ਕਦੇ ਨਹੀਂ ਕਿਹਾ ਕਿ ਮੈਂ ਤੈਨੂੰ ਬੱਚੇ ਨਹੀਂ ਮਿਲਣ ਦੇਣੇ, ਮੈਂ ਵੀਡੀਓ ਕਾਲ ਨਹੀਂ ਕਰਾਣੀ ਕਰਨੀ, ਮੇਰੇ ਕੋਲ ਵਿਦ ਪ੍ਰੂਫ ਪਏ ਆ, ਮੈਂ ਬੱਚਿਆਂ ਨੂੰ ਮਿਲਾਉਂਦੀ ਵੀ ਰਹੀ ਹਾਂ। ਬੱਚਿਆਂ ਨੂੰ ਸਾਡੇ ਈਵਨ ਕਿ ਸਾਡੇ ਘਰ ਵੀ ਆਉਂਦਾ ਰਿਹਾ ਹੈ, ਬੱਚਿਆਂ ਨੂੰ ਮਿਲ ਕੇ ਵੀ ਜਾਂਦਾ ਰਿਹਾ। ਬਟ ਜਿਹੜੀ ਇਹਨੇ ਪਰਸੋਂ ਹਰਕਤ ਕੀਤੀ ਹੈ ਨਾ, ਉਹ ਤਾਂ ਮਤਲਬ ਅਨਐਕਸਪੈਕਟਡ। ਬੱਚੇ, ਇੱਕ ਛੋਟਾ ਬੱਚਾ ਇੱਥੇ ਸੁੱਤਾ ਸੀਗਾ, ਵੱਡਾ ਬੇਟਾ ਉੱਥੇ ਸੁੱਤਾ ਸੀਗਾ, ਐਦਾਂ ਤੂੰ ਕੇ ਗਿਆ। ਇੱਕ ਵੱਡੇ ਬੇਟੇ ਦੇ ਨਾ ਚਪੇੜ ਵੀ ਮਾਰੀ ਹੈ ਕਿਸੇ ਜਿਹੜਾ ਇਹਨੂੰ ਖਿੱਚ ਕੇ ਲੈ ਕੇ ਗਿਆ ਨਾ, ਉਹ ਬੰਦੇ ਨੇ ਚਪੇੜ ਵੀ ਮਾਰੀ ਹੈ ਇਹਦੇ। ਉਹ ਇੰਨੀ ਕੁ ਦਰਿੰਦਗੀ ਨਾਲ ਇਹਨਾਂ ਨੂੰ ਖੜਿਆ, ਕੋਈ ਆਈਡੀਆ ਵੀ ਹੋਣਾ ਕਿ 2 ਘੰਟੇ 3 ਘੰਟੇ ਲੱਗਦੇ ਆ ਇੱਥੋਂ ਇਹਦੇ ਘਰ ਤੱਕ, ਕਿੱਦਾਂ ਉਹ ਬਿਲਕਦੇ ਗਏ ਹੋਣਗੇ। ਇੱਕ ਵਾਰ ਨਹੀਂ ਇਹਨੇ ਸੋਚਿਆ ਕਿ ਮੇਰੇ ਬੱਚਿਆਂ ਤੇ ਕੀ ਬੀਤੇਗੀ। ਇਹ ਕੋਈ ਤਰੀਕਾ ਬੱਚੇ ਨਾਲ ਖੜ ਲੈ ਕੇ ਜਾਣ ਦਾ? ਜਦੋਂ ਮੈਂ ਮਤਲਬ ਕਿ ਸਾਡੀ ਕੋਰਟ 'ਚ ਸਾਰਾ ਕੁਝ ਹੋਣ ਦਿਆ, ਕਾਉਂਸਲਿੰਗ ਵਗੈਰਾ ਉੱਥੇ ਹੋਣ ਦੀ ਆ, ਤੇ ਫਿਰ ਤੇ ਆਹ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਮੈਂ ਬਸ ਮੇਰੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਆ ਕਿ ਮੈਨੂੰ ਮੇਰੇ ਬੱਚੇ ਤੋਂ ਛੇਤੀ ਤੋਂ ਛੇਤੀ ਮੇਰੇ ਬਸ ਮੈਨੂੰ ਮਿਲਵਾਏ ਜਾਣ। ਮੇਰੀ ਹੋਰ ਮੈਨੂੰ CM Bhagwant Mann, women commissioner ma'am ਨੂੰ ਵੀ ਮੈਂ ਕਹਿੰਦੀ ਆ ਕਿ ਮੇਰੇ ਬੱਚੇ ਮੈਨੂੰ ਬਸ ਛੇਤੀ ਤੋਂ ਛੇਤੀ ਮਿਲਵਾਏ ਜਾਣ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਐਦਾਂ ਤੇ ਕੱਲ੍ਹ ਨੂੰ ਕੋਈ ਵੀ ਜਦੋਂ ਬੰਦਾ ਘਰ ਹੀ ਨਹੀਂ ਸੇਫ ਹੈਗਾ ਤੇ ਫਿਰ ਬਾਹਰ ਕਿੱਦਾਂ ਸੇਫ ਹੋ ਸਕਦਾ?
ਜਾਣਕਾਰੀ ਦਿੰਦੇ ਹੋਏ ਮਹਿਲਾ ਦਿਲਪ੍ਰੀਤ ਕੌਰ ਨੇ ਦੱਸਿਆ ਹੈ ਕਿ ਮਨਦੀਪ ਸਿੰਘ ਔਲਖ ਨਾਲ ਉਸ ਦਾ ਵਿਆਹ ਹੋਇਆ ਸੀ ਤੇ 2 ਸਾਲ ਤੋਂ ਉਹਨਾਂ ਦਾ ਘਰੇਲੂ ਕਲੇਸ਼ ਚੱਲ ਰਿਹਾ ਹੈ। ਮਾਣਯੋਗ ਅਦਾਲਤ ਵਿੱਚ ਵੀ ਕੇਸ ਲੱਗਿਆ ਹੋਇਆ ਹੈ ਤੇ ਮਾਣਯੋਗ ਅਦਾਲਤ ਨੇ ਬੱਚਿਆਂ ਦੀ ਕਸਟਡੀ ਉਸ ਨੂੰ ਦਿੱਤੀ ਹੋਈ ਹੈ, ਪਰ ਸਵੇਰੇ ਤੜਕਸਾਰ ਉਸ ਦਾ ਪਤੀ ਆਪਣੇ ਸਾਥੀਆਂ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੁੰਦਾ ਹੈ, ਭੰਨਤੋੜ ਕਰਦਾ ਹੈ ਤੇ ਜ਼ਬਰੀ ਦੋਨੋਂ ਬੱਚਿਆਂ ਨੂੰ ਚੁੱਕ ਕੇ ਆਪਣੇ ਨਾਲ ਲੈ ਜਾਂਦਾ ਹੈ।
ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਹਮਲਾਵਰਾਂ ਦੇ ਖਿਲਾਫ ਬਣਦੀ ਸਖਤ ਕਾਰਵਾਈ ਕੀਤੀ ਜਾਵੇ।
ਉਧਰ ਅਮਰੀਕਾ ਦੇ ਮਿਸ਼ੀਗਨ ਦੇ ਗ੍ਰੈਂਡ ਬਲੈਕ ਵਿੱਚ ਚਰਚ ਦੇ ਵਿੱਚ ਇੱਕ ਗੋਲੀਬਾਰੀ ਹੋਈ, ਜਿਸ ਦੌਰਾਨ ਕਈ ਲੋਕ ਜ਼ਖਮੀ ਹੋ ਗਏ। ਪੁਲਿਸ ਦੇ ਮੁਤਾਬਕ ਸ਼ੱਕੀ ਹਮਲਾਵਰ ਮਾਰਿਆ ਗਿਆ। ਇਸ ਘਟਨਾ ਤੋਂ ਬਾਅਦ ਚਰਚ ਦੇ ਵਿੱਚ ਅੱਗ ਲੱਗ ਗਈ। ਪੁਲਿਸ ਨੇ ਅਜੇ ਤੱਕ ਜ਼ਖਮੀਆਂ ਦੀ ਗਿਣਤੀ ਬਾਰੇ ਕੋਈ ਅਧਿਕਾਰਤ ਜਾਣਕਾਰੀ ਜਾਰੀ ਨਹੀਂ ਕੀਤੀ।
ਅਮਰੀਕਾ ਦੇ ਮਿਸ਼ੀਗਨ ਦੇ ਗ੍ਰੈਂਡ ਬਲੈਂਕ ਦੇ ਵਿੱਚ ਇੱਕ ਚਰਚ 'ਚ ਹੋਈ ਗੋਲੀਬਾਰੀ ਵਿੱਚ ਕਈ ਲੋਕ ਜ਼ਖਮੀ ਹੋਏ ਨੇ। ਪੁਲਿਸ ਨੇ ਕਿਹਾ ਕਿ ਸ਼ੱਕੀ ਹਮਲਾਵਰ ਮਾਰਿਆ ਗਿਆ ਹੈ ਤੇ ਹੁਣ ਕੋਈ ਖਤਰਾ ਨਹੀਂ ਹੈ। ਇਸ ਘਟਨਾ ਤੋਂ ਬਾਅਦ ਦੇ ਵਿੱਚ ਚਰਚ ਦੇ ਵਿੱਚ ਅੱਗ ਲੱਗ ਗਈ। ਚਰਚ ਦਾ ਨਾਮ Church of Jesus Christ of Latter Day Saints ਹੈ। ਗ੍ਰੈਂਡ ਬਲੈਂਕ ਟਾਊਨਸ਼ਿਪ ਪੁਲਿਸ ਨੇ ਲੋਕਾਂ ਨੂੰ ਬਚਾਅ ਤੇ ਐਮਰਜੈਂਸੀ ਸੇਵਾਵਾਂ ਵਿੱਚ ਵਿਘਨ ਪਾਉਣ ਤੋਂ ਬਚਣ ਲਈ ਇਲਾਕੇ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ। ਪੁਲਿਸ ਨੇ ਅਜੇ ਤੱਕ ਜ਼ਖਮੀਆਂ ਦੀ ਗਿਣਤੀ ਬਾਰੇ ਕੋਈ ਅਧਿਕਾਰਤ ਜਾਣਕਾਰੀ ਸਾਂਝੀ ਨਹੀਂ ਕੀਤੀ। ਗੋਲੀਬਾਰੀ ਵਿੱਚ ਬੱਚਿਆਂ ਦੇ ਜ਼ਖਮੀ ਹੋਣ ਦੀ ਵੀ ਖਬਰ ਹੈ। ਰਿਪੋਰਟਾਂ ਦੇ ਮੁਤਾਬਕ ਕੁਝ ਜ਼ਖਮੀਆਂ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਗੋਲੀਬਾਰੀ ਤੋਂ ਬਾਅਦ ਚਰਚ ਦੇ ਵਿੱਚ ਭਿਆਨਕ ਅੱਗ ਲੱਗਦੀ ਹੈ, ਜਿਸ ਨਾਲ ਸੰਘਣਾ ਕਾਲਾ ਧੂੰਆਂ ਉੱਠਦਾ ਹੈ ਜੋ ਦੂਰ-ਦੂਰ ਤੱਕ ਦਿਖਾਈ ਦਿੰਦਾ ਹੈ। ਇਸ ਦੇ ਨਾਲ ਹੀ ਅੱਗ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ ਕਈ ਟੀਮਾਂ ਮੌਕੇ ਤੇ ਪਹੁੰਚੀਆਂ। FBI ਦੇ ਮੁਖੀ ਕਾਸ਼ ਪਟੇਲ ਨੇ LDS church ਦੇ ਵਿੱਚ ਹੋਈ ਗੋਲੀਬਾਰੀ ਅਤੇ ਅਗਜ਼ਨੀ ਦੇ ਉੱਤੇ ਟਿੱਪਣੀ ਕੀਤੀ ਹੈ। ਉਹਨਾਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਲਿਖਦੇ ਨੇ, ਅਸੀਂ ਇਸ ਭਿਆਨਕ ਘਟਨਾ ਦੀਆਂ ਰਿਪੋਰਟਾਂ ਤੇ ਨਜ਼ਰ ਰੱਖ ਰਹੇ ਹਾਂ। ਸਥਾਨਕ ਅਧਿਕਾਰੀਆਂ ਦੀ ਸਹਾਇਤਾ ਲਈ FBI agent ਮੌਕੇ ਤੇ ਮੌਜੂਦ ਨੇ। ਪੂਜਾ ਸਥਾਨ ਤੇ ਹਿੰਸਾ ਇੱਕ ਕਾਇਰਤਾਪੂਰਨ ਅਤੇ ਅਪਰਾਧਿਕ ਕਾਰਵਾਈ ਹੈ। ਇਸ ਦੁਖਦਾਈ ਸਮੇਂ ਦੌਰਾਨ ਸਾਡੀਆਂ ਸੰਵੇਦਨਾਵਾਂ ਪੀੜਤਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਨੇ। ਇਹਦੇ ਨਾਲ ਹੀ ਉੱਤਰੀ ਕੈਰੋਲੀਨਾ ਦੇ ਸਾਊਥ ਪੋਰਟ ਵਿੱਚ ਸ਼ਨੀਵਾਰ ਰਾਤ ਨੂੰ ਸਥਾਨਕ ਸਮੇਂ ਦੇ ਮੁਤਾਬਕ ਇੱਕ ਰੈਸਟੋਰੈਂਟ ਦੇ ਵਿੱਚ ਵੀ ਗੋਲੀਬਾਰੀ ਹੋਈ ਹੈ, ਜਿਹਦੇ ਵਿੱਚ 3 ਲੋਕਾਂ ਦੀ ਜਾਨ ਜਾਣ ਦੀ ਖਬਰ ਹੈ। ਇਸ ਦੌਰਾਨ 5 ਲੋਕ ਜ਼ਖਮੀ ਵੀ ਹੋਏ ਨੇ। ਪੁਲਿਸ ਨੇ ਇੱਕ ਸ਼ੱਕੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਅਮਰੀਕਾ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ, ਜਿਨ੍ਹਾਂ ਦੀ ਜਾਂਚ ਲਗਾਤਾਰ ਜਾਰੀ ਰਹਿੰਦੀ ਹੈ, ਪਰ ਇਹ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਪੁਲਿਸ ਹਰ ਐਂਗਲ ਤੋਂ ਇਸ ਪੂਰੇ ਮਾਮਲੇ ਦੀ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ ਕਿ ਚਰਚ ਦੇ ਵਿੱਚ ਕੌਣ ਹਮਲਾਵਰ ਸੀ, ਕਿਸ ਤਰ੍ਹਾਂ ਦੇ ਨਾਲ ਉੱਥੇ ਅੱਗ ਲੱਗੀ। ਫਿਲਹਾਲ ਜ਼ਖਮੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ।
ਰਿਮੋਟ ਵਰਕਰਾਂ ਦੁਆਰਾ ਵਰਤੇ ਜਾਣ ਵਾਲੇ ਪ੍ਰਸਿੱਧ ਸੁਰੱਖਿਆ ਸਾਫਟਵੇਅਰ ਨੂੰ ਨਿਸ਼ਾਨਾ ਬਣਾਉਣ ਵਾਲੀ ਇੱਕ ਮੁਹਿੰਮ ਨੂੰ ਰੋਕਣ ਲਈ ਦੁਨੀਆ ਭਰ ਦੀਆਂ ਸਰਕਾਰੀ ਸਾਈਬਰ ਏਜੰਸੀਆਂ ਪੱਬਾਂ ਭਾਰ ਨੇ। ਇਸ ਧਮਕੀ ਨੂੰ ਗੰਭੀਰ ਦੱਸਦੇ ਹੋਏ ਕੈਨੇਡਾ ਦੇ CSC centre for cyber ਸੁਰੱਖਿਆ ਨੇ ਆਪਣੇ ਅੰਤਰਰਾਸ਼ਟਰੀ ਸਹਿਯੋਗੀਆਂ ਨਾਲ ਮਿਲ ਕੇ ਟੈਕਨੋਲੋਜੀ ਸੁਰੱਖਿਆ ਕੰਪਨੀ ਸਿਸਕੋ ਤੇ ਵਿਆਪਕ ਹਮਲੇ ਤੋਂ ਬਾਅਦ ਸੰਗਠਨਾਂ ਨੂੰ ਕਮਜ਼ੋਰੀਆਂ ਨੂੰ ਠੀਕ ਕਰਨ ਲਈ ਤੁਰੰਤ ਕਾਰਵਾਈ ਦੀ ਅਪੀਲ ਕੀਤੀ ਹੈ।
ਰਿਮੋਟ ਵਰਕਰਾਂ ਦੁਆਰਾ ਵਰਤੇ ਜਾਣ ਵਾਲੇ ਪ੍ਰਸਿੱਧ ਸੁਰੱਖਿਆ ਸਾਫਟਵੇਅਰ ਨੂੰ ਨਿਸ਼ਾਨਾ ਬਣਾਉਣ ਵਾਲੀ ਇੱਕ ਕੰਪਨੀ ਨੂੰ ਰੋਕਣ ਲਈ ਦੁਨੀਆ ਭਰ ਦੀਆਂ ਸਰਕਾਰੀ ਸਾਈਬਰ ਏਜੰਸੀਆਂ ਪੱਬਾਂ ਭਾਰ ਨੇ। ਇਸ ਧਮਕੀ ਨੂੰ ਗੰਭੀਰ ਦੱਸਦੇ ਹੋਏ ਕੈਨੇਡਾ ਦੇ CSC centre for cyber ਸੁਰੱਖਿਆ ਨੇ ਆਪਣੇ ਅੰਤਰਰਾਸ਼ਟਰੀ ਸਹਿਯੋਗੀਆਂ ਦੇ ਨਾਲ ਮਿਲ ਕੇ ਟੈਕਨੋਲੋਜੀ ਸੁਰੱਖਿਆ ਕੰਪਨੀ ਸਿਸਕੋ ਤੇ ਵਿਆਪਕ ਹਮਲੇ ਤੋਂ ਬਾਅਦ ਸੰਗਠਨਾਂ ਨੂੰ ਕਮਜ਼ੋਰੀਆਂ ਨੂੰ ਠੀਕ ਕਰਨ ਲਈ ਤੁਰੰਤ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ।
ਪ੍ਰਭਾਵਿਤ ਟੈਕਨੋਲੋਜੀ ਦੀ ਵਰਤੋਂ ਆਮ ਤੌਰ ਦੇ ਉੱਤੇ ਸੰਗਠਨਾਂ ਦੁਆਰਾ ਵਰਚੁਅਲ ਪ੍ਰਾਈਵੇਟ ਨੈਟਵਰਕ ਜਾਂ VPN ਨੂੰ ਸਮਰੱਥ ਬਣਾਉਣ ਲਈ ਕੀਤੀ ਜਾਂਦੀ ਹੈ, ਜੋ ਬਹੁਤ ਸਾਰੇ ਰਿਮੋਟ ਵਰਕਰਾਂ ਲਈ ਇੱਕ ਜ਼ਰੂਰਤ ਹੈ। ਮੁੱਦੇ ਦੀ ਵਿਆਪਕਤਾ ਨੂੰ ਸਮਝਦੇ ਹੋਏ CSC ਨੇ ਕਿਹਾ ਹੈ ਕਿ ਇਸ ਦਾ ਮਾਰਗਦਰਸ਼ਨ ਨਾਜ਼ੁਕ ਬੁਨਿਆਦੀ ਢਾਂਚੇ ਦੇ ਖੇਤਰਾਂ, ਜਿਨ੍ਹਾਂ ਦੇ ਵਿੱਚ ਨਗਰਪਾਲਿਕਾ, ਸੂਬਾਈ ਅਤੇ ਖੇਤਰੀ ਸਰਕਾਰਾਂ, ਅਕਾਦਮਿਕ ਅਤੇ ਖੋਜ ਸਹੂਲਤਾਂ ਸ਼ਾਮਲ ਨੇ, ਉਹਨਾਂ ਤੇ ਹੈ। ਕੈਨੇਡੀਅਨ ਸੈਂਟਰ ਫਾਰ ਸਾਈਬਰ ਸੁਰੱਖਿਆ ਦੇ ਮੁਖੀ ਰਾਜੀਵ ਗੁਪਤਾ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਇਹ ਕੈਨੇਡੀਅਨ ਸੰਗਠਨਾਂ ਲਈ ਇੱਕ ਮਹੱਤਵਪੂਰਨ ਪਲ ਹੈ। ਧਮਕੀ ਦੇਣ ਵਾਲੇ ਕਾਰਕ ਵਾਧੀ ਸੂਝ-ਬੂਝ ਦੇ ਨਾਲ ਵਿਰਾਸਤੀ ਪ੍ਰਣਾਲੀਆਂ ਨੂੰ ਨਿਸ਼ਾਨਾ ਬਣਾ ਰਹੇ ਨੇ। ਗੁਪਤਾ ਨੇ ਕਿਹਾ ਹੈ ਕਿ ਮੈਂ ਸਾਰੇ ਮਹੱਤਵਪੂਰਨ ਬੁਨਿਆਦੀ ਢਾਂਚੇ ਦੇ ਖੇਤਰਾਂ ਨੂੰ ਤੇਜ਼ੀ ਨਾਲ ਕਾਰਵਾਈ ਕਰਨ ਦੀ ਅਪੀਲ ਕਰਦਾ ਹਾਂ। ਆਪਣੇ ਬਿਆਨ ਦੇ ਵਿੱਚ ਸਿਸਕੋ ਨੇ ਕਿਹਾ ਹੈ ਕਿ ਉਸ ਨੂੰ ਪਹਿਲੀ ਵਾਰ ਮਈ ਵਿੱਚ ਇੱਕ ਹਮਲੇ ਬਾਰੇ ਜਾਣੂ ਕਰਵਾਇਆ ਗਿਆ ਸੀ, ਜੋ ਇਸ ਦੇ ਅਨੁਕੂਲ ਸੁਰੱਖਿਆ ਉਪਕਰਨਾਂ ਨੂੰ ਪ੍ਰਭਾਵਿਤ ਕਰਦਾ ਸੀ। CSC ਵੱਲੋਂ ਹਮਲੇ ਦੇ ਪਿੱਛੇ ਕੌਣ ਹੈ ਬਾਰੇ ਕੋਈ ਟਿੱਪਣੀ ਨਹੀਂ ਕੀਤੀ ਗਈ ਅਤੇ ਕਿਹਾ ਗਿਆ ਕਿ ਅਜੇ ਵੀ ਕੈਨੇਡਾ ਵਿੱਚ ਕਮਜ਼ੋਰੀ ਦੇ ਦਾਇਰੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਹਮਲੇ ਨੇ ਦੁਨੀਆ ਭਰ ਦੇ ਵਿੱਚ ਖਤਰੇ ਦੀਆਂ ਘੰਟੀਆਂ ਵਜਾ ਦਿੱਤੀਆਂ ਨੇ। ਅਮਰੀਕੀ ਸਾਈਬਰ ਸੁਰੱਖਿਆ ਅਤੇ ਬੁਨਿਆਦੀ ਢਾਂਚਾ ਸੁਰੱਖਿਆ ਏਜੰਸੀ ਨੇ ਅਭਿਆਨ ਬਾਰੇ ਇੱਕ ਦੁਰਲੱਭ ਐਮਰਜੈਂਸੀ ਨਿਰਦੇਸ਼ ਜਾਰੀ ਕੀਤਾ ਹੈ। ਸਾਰੀਆਂ ਸੰਘੀ ਨਾਗਰਿਕ ਏਜੰਸੀਆਂ ਨੂੰ ਸ਼ੁੱਕਰਵਾਰ ਅੱਧੀ ਰਾਤ ਤੱਕ ਕਮਜ਼ੋਰੀਆਂ ਠੀਕ ਕਰਨ ਦਾ ਆਦੇਸ਼ ਦਿੱਤਾ ਗਿਆ ਹੈ। CSC ਨੇ ਕਿਹਾ ਹੈ ਕਿ ਸਹਾਇਤਾ ਪ੍ਰਦਾਨ ਕਰਨ ਲਈ ਸਿਸਕੋ ਅਤੇ ਫਾਈਵ ਆਈਜ਼ ਇੰਟੈਲੀਜੈਂਸ ਅਲਾਇੰਸ ਕੰਮ ਕਰ ਰਿਹਾ ਹੈ।
ਇਹ ਸਨ ਹੁਣ ਤੱਕ ਦੀਆਂ ਖਬਰਾਂ। ਤਾਜ਼ਾ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।